ਮੈਂ ਸਰਪੰਚ ਗੁਰਪ੍ਰੀਤ ਸਿੰਘ, ਪਿੰਡ ਟੱਪਰੀਆਂ, ਤਹਿਸੀਲ ਸਮਰਾਲਾ, ਬਲਾਕ ਮਾਛੀਵਾੜਾ ਤੋਂ ਬੋਲ ਰਿਹਾ। ਸਾਡੇ ਪਿੰਡ ਅੱਜ ਸਵੇਰੇ ਬਹੁਤ ਵਧੀਆ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ ਹੁਣ ਪੰਜਾਬ ਦੇ ਲੋਕ ਸਰੀਰਕ ਤੰਦਰੁਸਤੀ ਪੱਖੋਂ ਜਾਗਰੂਕ ਹੋ ਰਹੇ ਨੇ। ਇਹੀ ਕਾਰਨ ਹੈ ਕਿ ਸੂਬੇ ਦੀਆਂ ਪਾਰਕਾਂ 'ਚ ਰੋਜ਼ਾਨਾ ਸਵੇਰੇ ਸ਼ਾਮ ਲੋਕ ਯੋਗਾ ਕਰਦੇ ਦਿਖਾਈ ਦੇ ਰਹੇ ਨੇ। ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਸੀਐਮ ਦੀ ਯੋਗਸ਼ਾਲਾ ਜਨ ਮੁਹਿੰਮ ਬਣ ਗਈ ਹੈ। ਇਸ ਮੁਹਿੰਮ ਤਹਿਤ ਪੰਜਾਬ ਭਰ ਦੇ ਜ਼ਿਲ੍ਹਿਆਂ 'ਚ ਤਿੰਨ ਹਜ਼ਾਰ ਤੋਂ ਜ਼ਿਆਦਾ ਯੋਗ ਕਲਾਸਾਂ ਚੱਲ ਰਹੀਆਂ, ਜਿਸ ਦੇ ਵਿੱਚ ਰੋਜ਼ਾਨਾ ਅੱਸੀ ਹਜ਼ਾਰ ਤੋਂ ਵੱਧ ਲੋਕ ਯੋਗਾ ਕਰ ਰਹੇ ਨੇ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਤੁਹਾਡੇ ਆਲੇ ਦੁਆਲੇ ਤੋਂ ਹੀ ਹੋਊਗਾ ਕੋਈ ਨਾ ਕੋਈ, ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ। ਤੇ ਤੁਸੀਂ ਮਹੀਨੇ ਦੋ ਮਹੀਨੇ 'ਚ ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਵੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਇਸ ਸਮੇਂ ਦੀ ਲੋੜ ਹੈ ਕਿ ਨਾ ਸਿਰਫ ਚੰਗੀ ਸਿਹਤ ਬਣਾਈ ਜਾਵੇ, ਸਗੋਂ ਉਹਨਾਂ ਲੋਕਾਂ ਨੂੰ ਤਣਾਅ ਤੋਂ ਵੀ ਦੂਰ ਕੀਤਾ ਜਾਵੇ ਜਿਨ੍ਹਾਂ ਨੂੰ ਆਪਣੇ ਜੀਵਨ 'ਚ ਹਰ ਰੋਜ਼ ਅਨੇਕਾਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਮੇਰਾ ਨਾਮ ਕਮਲਜੀਤ ਸਿੰਘ ਹੈ। ਅਸੀਂ ਪੰਜਾਬ ਸਰਕਾਰ ਦੇ ਬਹੁਤ ਹੀ ਧੰਨਵਾਦੀ ਹਾਂ ਜਿਹੜਾ ਉਹਨਾਂ ਨੇ ਨਵਾਂ ਉਪਰਾਲਾ ਸੀਐਮ ਦੀ ਯੋਗਸ਼ਾਲਾ ਸ਼ੁਰੂ ਕੀਤੀ ਹੈ, ਜਿਹਦੇ ਨਾਲ ਕਿ ਮਨ ਤਨ ਸਾਰਾ ਸਵਸਥ ਰਹਿੰਦਾ ਹੈ।
ਅਜਿਹੇ 'ਚ ਮੁਫਤ ਸੀਐਮ ਦੀ ਯੋਗਸ਼ਾਲਾ ਲੋਕਾਂ ਲਈ ਕਾਰਗਰ ਸਾਬਿਤ ਹੋ ਰਹੀ ਹੈ।
ਫੈਸਲਾ ਲਿਆ ਗਿਆ ਕਿ ਅਸੀਂ ਆਪਣੀ ਪੰਚਾਇਤ ਸਰਬਸੰਮਤੀ ਨਾਲ ਚੁਣ ਰਹੇ ਹਾਂ, ਜਿਹਦੇ ਵਿੱਚ ਅਸੀਂ ਗੁਰਬਚਨ ਸਿੰਘ ਸਨ of Harpal Singh ਨੂੰ ਸਰਪੰਚ ਨਿਯੁਕਤ ਕੀਤਾ ਹੈ ਅਤੇ ਪੰਜ ਪੰਚ ਨਿਯੁਕਤ ਕੀਤੇ ਨੇ, ਜਿਹਦੇ ਵਿੱਚ ਦੋ ਲੇਡੀਜ਼ ਨੇ। ਅਤੇ ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਅਸੀਂ ਇਹ ਇਹ ਆਪਣਾ ਸਾਰਿਆਂ ਨੇ ਸਰਬਸੰਮਤੀ ਨਾਲ ਮਤਾ ਪਾਸ ਕਰ ਦਿੱਤਾ ਗਿਆ ਹੈ।
ਕੋਈ ਪਾਰਟੀ ਵਗੈਰਾ ਦੇ ਨਿਸ਼ਾਨ 'ਤੇ ਕਿਹੜੇ ਪਾਰਟੀ ਤੋਂ?
ਨਹੀਂ ਨਹੀਂ, ਇਹ ਗੱਲ ਨਹੀਂ ਹੈਗੀ। ਅਸੀਂ ਪਾਰਟੀ ਬਾਜ਼ੀ ਤੋਂ ਉੱਠ ਕੇ, ਕਿਉਂਕਿ ਅਸੀਂ ਪਹਿਲਾਂ ਹੀ ਵੋਟਾਂ ਦੇ ਵਿੱਚ ਇੱਕ ਗੇਰ ਵੋਟਾਂ ਦਾ ਬਾਈਕਾਟ ਕਰਿਆ ਸੀਗਾ। ਪਾਰਟੀ ਬਾਜ਼ੀ ਦਾ ਇਹਦਾ ਕੋਈ ਮਤਲਬ ਨਹੀਂ, ਕਿਉਂਕਿ ਅਸੀਂ ਇੱਕ ਇਨਸਾਨ ਨੂੰ ਦੇਖ ਕੇ, ਇਨਸਾਨਾਂ ਦੇ ਕੰਮ ਨੂੰ ਦੇਖ ਕੇ ਉਹਦੇ ਨਾਲ ਅਸੀਂ ਸਰਪੰਚ ਚੁਣਿਆ ਗਿਆ ਹੈ। ਗਾਹਾਂ ਨੂੰ ਵੀ ਅਸੀਂ ਬਗੈਰ ਪਾਰਟੀ ਤੋਂ ਸਰਪੰਚ ਚੁਣਾਂਗੇ। ਅੱਜ ਵੀ ਇਹ ਸਰਪੰਚ ਸਾਡੇ ਪਿੰਡ ਦਾ ਸਰਪੰਚ ਆ, ਸਾਡੇ ਨਗਰ ਦਾ ਸਰਪੰਚ ਆ, ਪਾਰਟੀ ਨਾਲ ਸਾਡਾ ਕਿਸੇ ਲਾਗਾ ਲਗਾ ਦੇਗਾ ਨਹੀਂ ਗਾ। ਸਾਡੀਆਂ ਬਹੁਤ ਰਿਸ਼ਤੇਦਾਰੀਆਂ ਪਾਰਟੀਆਂ ਨਾਲ ਨੇ, ਸਾਡੇ ਯਾਰਾਂ ਦੋਸਤਾਂ ਦੀ ਪਾਰਟੀਆਂ ਨਾਲ ਨੇ, ਪਰ ਇਹ ਸਰਪੰਚ ਸਾਡਾ ਨਰੋਲ ਪਿੰਡ ਦਾ ਸਰਪੰਚ ਹੈ।
ਅਸੀਂ ਜੀ ਅੱਜ ਸਾਡੇ ਨਗਰ ਟੱਪਰੀਆਂ ਦੇ ਵਿੱਚ ਜੋ ਪੰਚਾਇਤ ਚੁਣਨੀ ਸੀ, ਅਸੀਂ ਸਾਰੇ ਪਿੰਡ ਨੇ ਇਕੱਠੇ ਹੋ ਕੇ ਅੱਜ ਵੱਡਾ ਇਕੱਠ ਕੀਤਾ ਸੀਗਾ ਸਵੇਰੇ, ਔਰ ਉਹਦੇ ਵਿੱਚ ਅਸੀਂ ਸਾਡੀ ਨਗਰ ਦੀ ਜੋ ਪੰਚਾਇਤ ਆ ਚੁਣ ਲਈ ਹੈ। ਸਾਡੇ ਅਸੀਂ ਸਰਪੰਚ ਸਾਹਿਬ ਸਰਦਾਰ ਗੁਰਬਚਨ ਸਿੰਘ ਜੀ ਨੂੰ ਚੁਣਿਆ ਹੈ। ਇਹਨਾਂ ਦੇ ਨਾਲ ਅਸੀਂ ਪੰਜ ਪੰਚ ਚੁਣੇ ਨੇ, ਜਿਹਦੇ ਵਿੱਚ ਦੋ ਲੇਡੀਜ਼ ਨੇ ਅਤੇ ਤਿੰਨ ਸਾਡੇ ਜੈਂਟਸ ਪੰਚ ਚੁਣੇ ਗਏ ਨੇ। ਸੋ ਅਸੀਂ ਇੱਕ ਬਹੁਤ ਖੁਸ਼ੀ ਮਹਿਸੂਸ ਕਰਦੇ ਹਾਂ, ਕਿਉਂਕਿ ਅਸੀਂ ਕੋਈ ਕਿਸੇ ਵੀ ਵੋਟਾਂ ਦਾ ਸਹਾਰਾ ਨਾ ਕਰਦੇ ਹੋਏ ਅਸੀਂ ਇੱਕ ਸਰਬਸੰਮਤੀ ਦੇ ਨਾਲ ਜਿਹੜਾ ਸਾਡਾ ਇਹ ਮਤਾ ਪਾਸ ਹੋਇਆ, ਇਹਨੂੰ ਸਾਰਿਆਂ ਨੇ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਮਨਜ਼ੂਰ ਕੀਤਾ ਹੈ। ਸਾਰੇ ਹੀ ਖੁਸ਼ ਨੇ। ਅਸੀਂ ਅੱਗੇ ਵੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਇਸ ਤਰ੍ਹਾਂ ਹੀ ਸਰਬਸੰਮਤੀ ਨਾਲ ਪੰਚਾਇਤਾਂ ਬਣਨ, ਪਿੰਡਾਂ ਦੇ ਵਿੱਚ ਜੋ ਵਿਕਾਸ ਹੋਵੇ, ਜੋ ਰੌਲਾ ਗੋਲਾ ਹੁੰਦਾ ਉਹ ਨਾ ਹੋਵੇ। ਇਹ ਸਭ ਤੋਂ ਵਧੀਆ ਇੱਕ ਸਾਡਾ ਉਪਰਾਲਾ ਸੀਗਾ, ਉਹ ਅਸੀਂ ਅੱਜ ਕੀਤਾ ਜੀ।
ਹੁਣ ਤੱਕ ਕਿੰਨੀ ਵਾਰ ਆ ਜਿਹੜੀ ਸਰਬਸੰਮਤੀ ਨਾਲ ਅੱਗੇ ਇਲੈਕਸ਼ਨ ਹੁੰਦੇ ਨੇ ਤੁਹਾਡੇ ਪਿੰਡ ਦੇ?
ਸਾਡੇ ਪਿੰਡ ਜੀ ਹਾਲ ਤੱਕ ਸਿਰਫ ਦੋ ਵਾਰੀ ਇਲੈਕਸ਼ਨ ਹੋਏ ਨੇ, ਤਿੰਨ ਵਾਰ ਇਲੈਕਸ਼ਨ ਹੋਏ ਨੇ।
ਤਿੰਨ ਵਾਰ।
ਇਸ ਤੋਂ ਪਹਿਲਾਂ ਵੀ ਸਾਡੀ ਸਰਬਸੰਮਤੀ ਨਾਲੇ ਪੰਚਾਇਤ ਬਣਦੀ ਰਹੀ ਹੈ। ਔਰ ਹੁਣ ਅਸੀਂ ਸਾਰੇ ਪਿੰਡ ਨੇ ਤਹੀਆ ਲਿਆ ਸੀਗਾ ਵੀ ਇਹ ਜਿਹੜੇ ਆਪਾਂ ਜਿਹੜੀ ਵੋਟਾਂ ਵਾਲਾ ਸਿਸਟਮ ਹੈ, ਇਹਨੂੰ ਛੱਡ ਕੇ ਇਕਜੁੱਟ ਹੋ ਕੇ ਇੱਕ ਝੰਡੇ ਥੱਲੇ ਆ ਕੇ ਆਪਣਾ ਜੋ ਪਿੰਡ ਦਾ ਵਿਕਾਸ ਉਹਨੂੰ ਕਰੀਏ, ਸਰਬਸੰਮਤੀ ਦੇ ਨਾਲ ਆਪਾਂ ਪੰਚਾਇਤਾਂ ਬਣਾਈਏ।
ਗੁਰਬਚਨ ਸਿੰਘ ਹੈ ਜੀ, ਪਿੰਡ ਟੱਪਰੀਆਂ। ਹਾਂ ਹਾਂਜੀ ਹਾਂਜੀ ਹਾਂ ਹਾਂ।
ਤੇ ਅੱਜ ਤੁਹਾਨੂੰ ਚੁਣਿਆ ਗਿਆ ਜੀ ਸਰਬਸੰਮਤੀ ਨਾਲ ਸਰਪੰਚ, ਕੀ ਕਹਿਣਾ ਚਾਹੁੰਦੇ ਹੋ?
ਕੀ ਕਹਿਣਾ ਚਾਹੁੰਦੇ ਹੋ ਕਿ ਇਹ ਕਿਹੜੇ ਮੁੱਦੇ ਨੇ ਜਿਹੜੇ ਵਿਕਾਸ ਦੇ ਤੁਸੀਂ ਲੈ ਕੇ ਪਿੰਡ 'ਚ ਹਲੇ ਤੱਕ ਤੁਹਾਨੂੰ ਲੱਗਦਾ ਵੀ ਨਹੀਂ ਹੋਏ?
ਜਿਹੜਾ ਵੀ ਕੋਈ ਕੰਮ ਸਾਡੇ ਪਿੰਡ ਦਾ ਰੁਕਿਆ ਆ, ਸਾਰੇ ਕੰਮ ਕਰਵਾਵਾਂਗੇ। ਇੱਕ ਨਗਰ ਦਾ ਬਹੁਤ ਧੰਨਵਾਦ ਆ, ਇਹਨਾਂ ਨੇ ਸਰਬਸੰਮਤੀ ਨਾਲ ਮੈਨੂੰ ਮੌਕਾ ਦਿੱਤਾ। ਮੈਂ ਇਹਨਾਂ ਦੇ ਪੂਰਨਿਆਂ 'ਤੇ ਪੂਰਾ ਉਤਰੂੰਗਾ। ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।